ਲੋਕ ਕਹਿੰਦੇ ਕੈਨੇਡਾ 'ਚ ਬੈਠੇ ਸਾਡੀ ਗੱਡੀਆਂ ਚੋਰੀ ਹੁੰਦੀਆਂ ਨੇ, ਕੈਨੇਡਾ 'ਚ ਸਭ ਤੋਂ ਵੱਧ ਗੱਡੀਆਂ ਚੋਰੀ ਹੁੰਦੀਆਂ ਨੇ।
ਹੂੰ ਹੂੰ
ਉਹ ਕਹਿੰਦੇ ਵੀ ਹੁੰਦੀਆਂ ਕਿਵੇਂ ਨੇ?
ਹੂੰ
ਬਾਈ ਤੁਹਾਨੂੰ ਪਤਾ ਉੱਥੇ ਗੈਜਟ ਮਿਲਦੇ ਆ ਕੰਬੋ।
ਅੱਛਾ।
ਜਿਵੇਂ ਹੁਣ ਆਪਾਂ ਗੱਡੀ ਲੌਕ ਕਰਦੇ ਆ ਰਿਮੋਟ ਨਾਲ, ਲੌਕ ਹੋ ਗਈ, ਕੰਮ ਤਾਂ ਕੋਡਿੰਗ ਤੇ ਕਰਦੀ ਹੈ, ਕੰਮ ਉਹ ਬਲੂਟੁੱਥ ਨਾਲ ਹੀ ਕਰਦੀ ਹੈ, ਕੰਮ ਉਹ ਸਿਗਨਲ ਕਰ ਸਿਗਨਲ ਕਰਦੀ ਹੈ।
ਹਾਂ, ਬਿਲਕੁਲ। ਹਾਂ ਹਾਂ, ਬਿਲਕੁਲ। ਹਾਂ ਹਾਂ।
ਕੀ ਕਰਦੇ ਨੇ ਜਿਹੜੇ ਹੈਕਰ ਹੁੰਦੇ ਨੇ, ਗੈਜਟ ਖਰੀਦਦੇ ਨੇ ਤੇ ਜਿਹੜੀ ਉਹ ਕੋਡਿੰਗ ਹੁੰਦੀ ਹੈ ਉਹਦੇ ਵਿੱਚ ਆਪਦਾ ਹੱਥ ਫਸਾਉਂਦੇ ਨੇ ਗੈਜਟ ਨਾਲ।
ਹੂੰ। ਠੀਕ ਹੈ, ਠੀਕ ਹੈ।
ਤੁਸੀਂ ਗੱਡੀ ਲੌਕ ਕਰੋਗੇ, ਗੱਡੀ ਲੌਕ ਹੋ ਗਈ, ਤੁਹਾਨੂੰ ਫੀਡਬੈਕ ਮਿਲੂ ਕਿ ਗੱਡੀ ਲੌਕ ਹੋ ਗਈ, ਠੀਕ ਹੈ।
ਹਾਂ। ਓਕੇ।
ਗੱਡੀ ਨੇ ਸਾਊਂਡ ਵੀ ਕਰਨਾ ਕਿ ਲੌਕ ਹੋ ਗਈ, ਪਰ ਲੌਕ ਨਹੀਂ ਹੋਈ।
ਹਾਂ।
ਉਹ ਬੰਦਾ ਆਪ ਵਿੱਚ ਆ ਗਿਆ, ਉਹਨੇ ਉਹ ਕੋਡਿੰਗ ਸਾਰੀ ਡੀਕੋਡ ਕਰਕੇ ਨਾ ਉਹਨੇ ਗੱਡੀ ਲੌਕ ਖੋਲ੍ਹ ਲੈਣਾ, ਉਹ ਗੱਡੀ ਈਜ਼ੀ ਵੇ ਨਾਲ ਲਿਆ ਸਕਦਾ।
ਅੱਛਾ। ਹੂੰ। ਓਕੇ।
ਫਿਰ ਕੰਪਨੀ ਨੇ ਕੀ ਕੀਤਾ, ਫਿਰ ਕੰਪਨੀ ਨੇ ਜੰਪ ਕੀਤਾ ਕਿ ਆਪਾਂ ਉਹ ਤੁਸੀਂ ਉਹ ਗੱਡੀਆਂ ਵੇਖੀਆਂ ਨੇ ਜਿਹੜੀਆਂ ਚਾਬੀ ਵਿੱਚ ਰੱਖ ਕੇ ਚੱਲਦੀਆਂ ਨੇ, ਉਹਨਾਂ ਚਿਰ ਨਹੀਂ ਚੱਲਦੀਆਂ ਹੁਣ ਨਵੀਆਂ ਇਲੈਕਟ੍ਰੋਨਿਕ ਗੱਡੀਆਂ।
ਹੂੰ। ਹਾਂ, ਬਿਲਕੁਲ ਬਿਲਕੁਲ। ਹਾਂ, ਵਿੱਚ ਰੱਖ ਕੇ ਚੱਲਦੀਆਂ। ਹਾਂ।
ਉਹਨਾਂ ਨੇ ਨਵਾਂ ਕੰਮ ਕਰਤਾ, ਉੱਥੇ ਕੰਬੋ ਦੇਣ ਲੱਗ ਗਏ, ਇੱਕ ਚੀਜ਼ ਨਾਲ ਦੂਜੀ ਆਈਟਮ ਫ੍ਰੀ।
ਹਾਂ।
ਤੇ ਉਹ ਕੀ ਕਰਦੇ ਨੇ, ਤੁਸੀਂ ਡੀਕੋਡ ਕਰ ਲਈ, ਦੂਜਾ ਸਟੈਪ ਹੁੰਦਾ ਹੈਗਾ ਗੱਡੀ ਦੇ ਵਿੱਚ ਨਾ, ਜਿਵੇਂ ਜਿਹੜੀ ਲਗਜ਼ਰੀ ਗੱਡੀਆਂ ਨੇ ਇਹ, ਇਹਨਾਂ ਦੇ ਸਿਲੰਡਰ ਬਲੌਕ ਹੁੰਦੇ ਨੇ, ਜਦੋਂ ਜਿੰਨਾ ਚਿਰ ਤੁਸੀਂ ਕੀ ਨਹੀਂ ਰੱਖਦੇ ਚਿਰ ਸਿਲੰਡਰ ਨਾ ਗੈਸ ਰਿਵੀਲ ਨਹੀਂ ਕਰਦੇ।
ਹੂੰ। ਹੂੰ। ਨਹੀਂ ਕਰਦਾ।
ਉਹਨਾਂ ਨੇ ਉਹ ਸਿਲੰਡਰ ਨੂੰ ਸਿਲੰਡਰ ਨੂੰ ਵੀ ਅਨਲੌਕ ਕਰਨ ਦਾ ਇੱਕ ਗੈਜਟ ਦਿੱਤਾ ਕਿ ਤੁਸੀਂ ਬੋਨਟ ਖੋਲ੍ਹਣਾ ਹੈਗਾ, ਆਹ ਸਿੱਧਾ ਉਹਦੇ ਵਿੱਚ ਫਸਾਉਣਾ ਅਤੇ ਤੁਹਾਡੀ ਗੈਸ ਰਿਲੀਜ਼ ਹੋ ਜਾਣੀ ਹੈ ਅਤੇ ਤੁਸੀਂ ਈਜ਼ੀ ਇਹ ਨਾਲ ਗੱਡੀ ਸਟਾਰਟ ਕਰ ਸਕਦੇ ਹੋ।
ਹਾਂ।
ਜੇ ਤੁਸੀਂ ਉਹ ਕੰਮ ਉਹ ਤੁਹਾਡੇ ਕੰਮ ਨਹੀਂ ਆਉਂਦਾ ਗੈਜਟ, ਤੁਸੀਂ ਆਪਦੇ ਲੈਪਟਾਪ ਨਾਲ ਵੀ ਕਰ ਸਕਦੇ ਹੋ, ਜਿਹੜੀ ਇਲੈਕਟ੍ਰੋਨਿਕ ਗੱਡੀਆਂ ਨੇ।
ਓਕੇ।
ਉੱਥੇ ਇਹ ਨਿੱਕੀ ਨਿੱਕੀ ਚੀਜ਼ ਬਈ ਐਡੇ ਐਡੇ ਵੱਡੀਆਂ ਚੀਜ਼ਾਂ ਨੂੰ ਮਤਲਬ ਮਾਰ ਪਾਉਂਦੀ ਹੈ।
ਇਹ ਫਿਜ਼ੀਕਲੀ ਬਣਿਆ, ਜਿਵੇਂ ਜਿਹੜੇ ਤੁਸੀਂ ਰੈੱਡ ਰੂਮ ਦੀ ਗੱਲ ਕਰਦੇ ਹੋ, ਫਿਜ਼ੀਕਲੀ ਬਣਿਆ ਕਿੱਥੇ ਹੈ, ਕਿੱਥੇ ਇਸ ਚੀਜ਼ ਦਾ ਕਿਸੇ ਨੂੰ ਜਾਣਕਾਰੀ ਹੈ?
ਨਹੀਂ ਨਹੀਂ ਬਾਈ, ਫਿਜ਼ੀਕਲ ਇਹਦੀ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਕਿ ਰੈੱਡ ਰੂਮ ਬਣਿਆ ਕਿੱਥੇ ਹੈ। ਇਹ ਕੋਈ ਵੀ ਜਗ੍ਹਾ ਹੋ ਸਕਦੀ ਹੈ, ਇਹ ਕੋਈ ਐ ਨਹੀਂ ਵੀ ਕੋਈ ਕੰਟਰੀ ਹੋਊਗੀ, ਹੋ ਸਕਦਾ ਆਪਣੇ ਆਂਢ ਗੁਆਂਢ 'ਚ ਹੋਵੇ, ਕਿਤੇ ਵੀ ਹੋ ਸਕਦਾ, ਕਿਤੇ ਵੀ ਹੋ ਸਕਦਾ।
ਹਾਂ। ਓਕੇ।
ਤੇ ਨਾ ਇਸ ਚੀਜ਼ ਨੂੰ ਕੋਈ ਗਵਰਨਮੈਂਟ ਟਰੇਸ ਕਰ ਸਕਦੀ ਹੈ, ਕੋਈ ਵੀ ਇਹਨੂੰ ਟਰੇਸ ਨਹੀਂ ਕਰ ਸਕਦਾ, ਸਾਰਾ ਇਨਕ੍ਰਿਪਟਡ ਹੈ।
ਹਾਂ। ਓਕੇ।
ਜਿਹੜੀਆਂ ਚੀਜ਼ਾਂ ਸਰਫੇਸ ਵੈਬ 'ਤੇ ਨੇ, ਹੁਣ WhatsApp ਖੋਲ੍ਹਦੇ ਆ, WhatsApp ਦੇ ਉੱਪਰ ਕੀ ਲਿਖਿਆ ਹੁੰਦਾ ਹੈਗਾ?
ਹੂੰ।
ਇਨਕ੍ਰਿਪਟਡ। ਇਹ ਇਨਕ੍ਰਿਪਟਡ ਨਹੀਂ ਹੈਗੀ। ਆਪਣੀ ਗਵਰਨਮੈਂਟ ਹੈ ਜਿਹੜੀ, ਉਹ ਡਾਟਾ ਉਹਨਾਂ ਦੀ ਆਪਣੀ ਪਾਲਿਸੀ ਹੈ ਕਿ ਆਪਾਂ ਡਾਟਾ ਦੇਣਾ ਹੀ ਦੇਣਾ ਬਾਈ, ਤੁਸੀਂ ਜੋ ਮਰਜ਼ੀ ਚਲਾਓ ਪਰ ਸਾਡੇ ਕੋਲ ਡਾਟਾ ਹੋਣਾ ਚਾਹੀਦਾ।
ਹੂੰ। ਬਿਲਕੁਲ। ਚਾਹੀਦਾ, ਬਿਲਕੁਲ।
ਥਾਈਲੈਂਡ ਦੀ ਸਰਕਾਰ ਹੈ, ਉਹ ਡਾਟਾ ਮੰਗਦੀ ਨਹੀਂ, ਤੁਸੀਂ ਕੁਛ ਕਰੀ ਜਾਓ, ਉੱਥੋਂ ਦੀ ਪਾਲਿਸੀ ਹੈ, ਉਹ ਡਾਟਾ ਨਹੀਂ ਮੰਗਦੇ।
ਅੱਛਾ।
ਸਭ ਤੋਂ ਵੱਧ ਡਾਰਕ ਸਾਈਟ ਥਾਈਲੈਂਡ ਤੋਂ ਚੱਲ ਰਹੀਆਂ ਨੇ, ਉੱਥੋਂ ਬੈਠ ਕੇ ਬੰਦੇ ਔਨ ਕਰ ਰਹੇ ਨੇ।
ਓਕੇ। ਓਕੇ। ਇਹ ਤੇ ਵੈਸੇ ਈਜ਼ੀ ਵੇ ਨਾਲ ਹਰ ਕੋਈ ਜਾ ਸਕਦਾ ਜਾਂ ਨਹੀਂ ਜਾ ਸਕਦਾ ਇਹ ਤੇ?
ਨਹੀਂ ਬਈ, ਇੰਨਾ ਸੌਖਾ ਨਹੀਂ ਹੈਗਾ। ਮੈਂ ਤੁਹਾਨੂੰ ਪ੍ਰੋਸੈਸ ਪਹਿਲਾਂ ਵੀ ਥੋੜ੍ਹਾ ਥੋੜ੍ਹਾ ਸਮਝਾਇਆ ਹੈਗਾ, ਮੈਂ ਤੁਹਾਨੂੰ ਫੇਰ ਵੀ ਦੱਸ ਦਾਂਗਾ।
ਹਾਂ। ਹਾਂ।
ਵੀ ਪੀ ਐਨ ਦੀ ਲੋੜ ਪੈਂਦੀ ਹੈ, ਟੋਰ ਬਰਾਊਜ਼ਰ ਦੀ ਲੋੜ ਪੈਂਦੀ ਹੈਗੀ।
ਹਾਂ। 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 ਹਾਂ।
ਉਹ ਤੋਂ ਬਾਅਦ ਤੁਹਾਡੀ ਸਿਕਿਉਰਿਟੀ ਨਹੀਂ ਹੈਗੀ, ਤੁਸੀਂ ਆਪਦਾ ਕਵਰ ਕਰਨਾ ਫੇਸ ਜਿਵੇਂ ਵੀ ਜਾਣਾ ਹੈ, ਉਹ ਤੁਹਾਡੇ 'ਤੇ ਡਿਪੈਂਡ ਹੈ, ਕਿਉਂਕਿ ਉੱਥੇ ਸੈਟਅਪ ਵੱਡੇ ਲੱਗੇ ਨੇ, ਉਹਨਾਂ ਨੇ ਤੁਹਾਨੂੰ ਟਰੈਕ ਕਰਨਾ ਅਤੇ ਹੈਕ ਕਰਨਾ, ਉਹਨਾਂ ਨੇ ਤੁਹਾਨੂੰ ਛੱਡਣਾ ਨਹੀਂ ਹੈਗਾ ਬਾਈ।
ਹਾਂ। ਹਾਂ। ਹੂੰ। ਅੱਛਾ, ਓਕੇ।
ਤੁਸੀਂ ਗਲਤੀ ਦੇਖੋ, ਜਿਹੜਾ ਬੰਦਾ ਪਹਿਲੀ ਵਾਰੀ ਜਾਂਦਾ ਉਹ ਕੋਈ ਨਾ ਕੋਈ ਗਲਤੀ ਕਰਦਾ, ਉਹਨੇ ਈਜ਼ੀ ਤੁਸੀਂ ਹੋ ਸਕਦਾ ਤੁਸੀਂ ਫੋਨ ਰੀਸੈਟ ਮਾਰ ਲਿਆ, ਤੁਸੀਂ ਕਹੋਗੇ ਮੈਂ ਰੀਸੈਟ ਮਾਰ ਕੇ ਫੋਨ ਚੱਲ ਜਾਂਦਾ, ਤੁਹਾਡੀ ਈਮੇਲ ਤੋਂ ਹੀ ਚਲਾਉਂਗੇ ਤੁਸੀਂ, ਰੀਸੈਟ ਫੋਨ ਮਾਰੋਗੇ, ਰੀਸੈਟ ਕਰਨ ਤੋਂ ਆਫਟਰ ਤੁਹਾਡੀ ਉਹੀ ਈਮੇਲ ਨਾਲ ਫੋਨ ਖੁੱਲ੍ਹਦਾ ਹੈ ਜਿਹੜੀ ਪਹਿਲਾਂ ਲੌਗਇਨ ਸੀ।
ਹਾਂ। ਕਰਦਾ ਕਰਦਾ। ਹੂੰ। ਲੌਗਇਨ ਸੀ, ਬਿਲਕੁਲ ਬਿਲਕੁਲ।
ਅਤੇ ਬੰਦੇ ਜਦੋਂ ਉੱਥੇ ਜਾਂਦੇ ਨੇ, ਈਮੇਲ ਟਰੈਕ ਕਰਨਾ ਬਈ ਉਹਨਾਂ ਲਈ ਤਾਂ ਖੱਬੇ ਹੱਥ ਦਾ ਕੰਮ ਆ।
ਉਹਨਾਂ ਨੇ ਜਮਾ ਸੌਖਾ ਈਮੇਲ ਟਰੈਕ ਕਰ ਲੈਣਾ ਤੇਰਾ। ਜਦੋਂ ਹੈਕ ਕਰ ਲਿਆ ਉਹਨਾਂ ਨੇ ਤੇਰੀ ਫੋਟੋ, ਫੋਟੋ ਓਬਵੀਅਸਲੀ ਹੁੰਦੀ ਹੈ ਆਪਣੀ ਈਮੇਲ 'ਚ ਫੋਟੋ ਹੁੰਦੀ ਹੈ, ਈਮੇਲ 'ਚ ਫੋਟੋ ਨਾ ਵੀ ਆਈ ਪੀ ਤੋਂ ਉਹਨਾਂ ਟਰੈਕ ਕਰ ਹੀ ਲੈਣਾ ਬਾਈ।
ਹੂੰ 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 ਹੂੰ।